ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂ ਬਾਈ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਹੈ ਜੀ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ, ਨੇੜੇ ਪਿੰਡ ਬਾਈ?
ਨੇੜੇ ਪਿੰਡ ਸਲਾਦਪੁਰ ਰਹਿ ਜਾਂਦਾ, ਇਧਰ ਬਾਈ ਭਗਤਾ ਰਹਿ ਜਾਂਦਾ, ਦਿਆਲਪੁਰ ਵਾਲੀ ਸੜਕ ਤੇ ਆਪਣਾ ਘਰ ਹੈ।
ਠੀਕ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਦੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨਾਂ ਦੀ ਕੱਚੀ ਹੈ?
ਪਹਿਲੇ ਸੂਏ ਸੂੰਦੀ ਹੈ ਜੀ। ਹਜੇ ਸੱਤ ਅੱਠ ਦਿਨਾਂ ਦੀ ਕੱਚੀ ਹੈ, ਅੱਠ ਦਿਨ ਬਾਕੀ ਹੈ ਹਜੇ।
ਸੱਤ ਤੋਂ ਅੱਠ ਦਿਨ ਲੈ ਜੂ। ਠੀਕ ਹੈ ਬਾਈ। ਦੰਦਾਂ 'ਚ?
ਹਾਂ, ਦੰਦਾਂ ਇਹ ਦੋਂਦੀ ਹੈ ਜੀ, ਦੋ ਦੰਦ ਆ।
ਠੀਕ ਹੈ, ਦੋ ਦੰਦ ਆ ਗਈ। ਠੀਕ ਹੈ ਬਾਈ। ਫੇਸ ਬੜਾ ਚੰਗਾ, ਕੁਆਲਿਟੀ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ ਆ, ਬੋਦੀ ਬਾਦੀ ਚੰਗੀ ਹੈ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਕੱਦ ਵੀ ਫੁੱਲ ਆ ਹਨਾ, ਕੋਈ ਛੋਟੀ ਨਹੀਂ ਹੈਗੀ, ਕੱਦ ਵੀ ਫੁੱਲ ਆ, ਬਰੀਡ ਫੁੱਲ ਹੈਗੀ।
ਕੱਦ ਵੀ ਫੁੱਲ ਆ ਬਾਈ, ਛੋਟੀ ਨਾ ਕਹਿ ਕੇ ਆਵੇ ਕੋਈ ਵੀ।
ਤੇ ਅਡਰ ਦੇਖੋ ਬਾਈ ਕਮਾਲ ਦਾ, ਬਹੁਤ ਸੋਹਣਾ ਅਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਚੀ ਕੱਚੀ ਆ, ਊਂ ਠੰਡੀ ਬਹੁਤ ਆ,
ਹੂੰ, ਠੰਡੀ ਸੀਲ ਫੁੱਲ ਆ, ਫੁੱਲ ਕੱਦ ਆ, ਦੰਦਾਂ 'ਚ ਬਹਿੜਾ।
ਫੁੱਲ ਆ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਦੁੱਧ ਜੇ ਕੋਈ ਸੇਵਾ ਵਾਲਾ ਬੰਦਾ ਲਏ ਤਾਂ ਵੀਹ ਕਿਲੋ ਹੀ ਵੱਛੀ ਕੱਢ ਦੂ ਦੁੱਧ।
ਹੂੰ, ਠੀਕ ਆ ਬਾਈ। ਹੂੰ, ਬਰੀਡ ਚੈੱਕ ਕਰੋ ਬਾਈ, ਤੋਰਾ ਇੱਕ ਨੰਬਰ, ਲੇਵਾ ਲੂਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਐ ਛੋਟੀ ਨਾ ਮੰਨੇ ਬੰਦਾ, ਕੱਦ ਵਾਲੀ ਆ ਪੂਰੀ।
ਸਹੀ ਗੱਲ ਆ ਬਾਈ, ਹਾਂ ਛੋਟੀ ਨਾ ਮੰਨਿਓ, ਦੰਦਾਂ 'ਚ ਬੈੜ ਆ, ਕੱਦ ਕਾਠ ਵਾਲੀ ਆ, ਪਹਿਲਾ ਸੂਆ, ਸਾਰੀਆਂ ਗੱਲਾਂ ਓਕੇ ਆ।
ਹਾਂ,
ਲੈ ਤੋਰੇ ਤਾਰੇ ਦੀ ਵੀ ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਮੁੱਲ ਬਸ ਆਪਾਂ ਲੈਣ ਦੇਣੀ ਆ ਡਾਕਟਰ, ਬਾਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾਈ ਚਲੋ।
ਹਾਂ, ਮੁੱਲ ਕਰਾਉਣ ਨੂੰ ਭਾਵੇਂ ਕੋਈ ਸੱਤਰ ਕਰਾ ਲੇ, ਊਂ ਵੈਸੇ ਜੇ ਸਵਾ ਕੇ ਕੋਈ ਵੱਛੀ ਵੇਚਣੀ ਹੋਵੇ ਸੱਤਰ ਪਝੱਤਰ ਹਜ਼ਾਰ ਦੀ ਹੈ।
ਹੂੰ, ਸਹੀ ਗੱਲ ਆ ਬਾਈ, ਕੱਚੀ ਕੱਚੀ ਦਾ ਮੁੱਲ ਆ, ਮੁੱਲ ਜਮਾ ਜਾਇਜ਼ ਆ, ਮਾਣ ਤਾਣ ਹੋ ਜਾਊਗਾ, ਕੋਈ ਚੱਕਰ ਨਹੀਂ ਬਾਈ।
ਕੱਚੀ ਕੱਚੀ ਕੋਈ ਹੈ।
ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।